ਪੰਜਾਬ ਸਰਕਾਰ ਵੱਲੋਂ NRIਆਂ ਦੀਆਂ ਸ਼ਿਕਾਇਤਾਂ ਸੁਣਨ ਅਤੇ ਉਹਨਾਂ ਦੇ ਮਸਲੇ ਹੱਲ ਕਰਨ ਦੇ ਲਈ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਪ੍ਰਸ਼ਾਸਨਿਕ ਅਧਿਕਾਰੀ NRI ਮਿਲਣੀ ਕਰਵਾ ਕੇ NRI ਦੀਆਂ ਸਮੱਸਿਆਵਾਂ ਸੁਣਦੇ ਹਨ। ਧੂਰੀ ਵਿਖੇ ਵੀ NRI ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ NRIਆਂ ਨੇ ਭਾਗ ਲਿਆ। ਇਸ ਮੌਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੱਲ ਕੀਤਾ ਗਿਆ। ਸਰਕਾਰ ਦੇ ਇਸ ਕਦਮ ਨੂੰ NRI ਵੀ ਬਹੁਤ ਚੰਗਾ ਦੱਸ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਸਲੇ ਤੁਰੰਤ ਹੀ ਹੱਲ ਹੋ ਜਾਂਦੇ ਹਨ, ਕਿਉਂਕਿ ਇਸ ਮਿਲਣੀ ਦੌਰਾਨ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹਿੰਦੇ ਹਨ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲੇ ਦੋਸਤਾਂ ਦਾ, ਤੁਸੀਂ ਟਾਈਮ ਕੱਢ ਕੇ ਆਏ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਡਾ NRI department ਜਿਹੜਾ ਦੁਨੀਆ ਭਰ ਦੇ ਵਿੱਚ ਵੱਸਦੇ ਜਿਹੜੇ ਸਾਡੇ NRI ਨੇ, ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਤੋਂ ਬਿਨਾਂ ਪੰਜਾਬ ਨੂੰ ਦੇਖਣਾ ਜਾਂ ਪੰਜਾਬ ਬਾਰੇ ਸੋਚਣਾ ਬਹੁਤ ਮੁਸ਼ਕਲ ਹੈ। ਮਾਨ ਸਾਹਿਬ ਨੇ ਨਿਰਦੇਸ਼ ਦਿੱਤੇ ਆ ਕਿ ਕੋਈ ਵੀ NRI Punjab ਚ ਆਉਂਦਾ ਤੇ ਉਹਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਅਸੀਂ ਪਿਛਲੇ ਸਾਲ ਵੀ ਪੰਜ NRI ਮਿਲਣੀਆਂ ਪੂਰੇ ਪੰਜਾਬ ਦੇ ਵਿੱਚ ਕੀਤੀਆਂ ਸੀਗੀਆਂ ਔਰ ਉਸ ਸਮੇਂ ਸਾਡੇ ਕੋਲ 605 ਕੇਸ ਆਏ ਸੀਗੇ, ਜਿਸ ਚੋਂ ਅਸੀਂ 597 ਕੇਸ ਜਿਹੜੇ ਉਹ ਹੱਲ ਕਰ ਦਿੱਤੇ ਸੀਗੇ। ਇਸ ਸਾਲ ਅਸੀਂ ਚਾਰ NRI ਮਿਲਣੀਆਂ ਕੀਤੀਆਂ। ਪਹਿਲੀ ਮਿਲਣੀ ਜਿਹੜੀ 3 ਫਰਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪ ਪਠਾਨਕੋਟ ਦੇ ਵਿੱਚ ਉਸ ਮਿਲਣੀ ਦਾ ਉਦਘਾਟਨ ਕੀਤਾ, ਉਹ ਆਪ NRIs ਤੋਂ ਮਿਲੇ। ਉਸ ਤੋਂ ਬਾਅਦ ਨਵੇਂ ਸ਼ਹਿਰ ਕੀਤੀ, ਉਸ ਤੋਂ ਬਾਅਦ ਫਿਰੋਜ਼ਪੁਰ ਕੀਤੀ ਤੇ ਅੱਜ ਸੰਗਰੂਰ ਕੀਤੀ। ਐਤਕਾਂ ਅਸੀਂ ਚਾਰ ਹੀ NRI ਮਿਲਣੀਆਂ ਕਰਨੀਆਂ ਸੀਗੀਆਂ। ਸੋ ਅੱਜ ਸਾਡੇ ਕੋਲ 89 ਕੇਸ ਇੱਥੇ ਆਏ। ਅੱਜ ਸਾਡੇ ਕੋਲ 7-8 ਜ਼ਿਲ੍ਹੇ ਸੀਗੇ, 89 ਕੇਸ ਜਿਹੜੇ ਸਾਡੇ ਕੋਲ ਆਏ ਆ। ਕੁਝ ਤਾਂ ਬਹੁਤ ਛੋਟੇ ਛੋਟੇ ਸੀਗੇ, ਉਹਨਾਂ ਦਾ ਤੇ ਉਸੇ ਵੇਲੇ ਨਿਪਟਾਰਾ ਲਗਭਗ ਹੋ ਗਿਆ। ਕੁਝ ਕੇਸ ਇੱਦਾਂ ਦੇ ਆ ਜਿਹੜੇ ਥੋੜ੍ਹਾ ਟਾਈਮ ਲੱਗੂਗਾ, 10, 15, 20 ਦਿਨ, ਪਰ ਸਾਡੀ ਕੋਸ਼ਿਸ਼ ਹੈ ਕਿ ਮਾਰਚ ਦੇ ਵਿੱਚ ਵਿੱਚ ਸਾਰੇ ਕੇਸ ਜਿਹੜੇ ਆ ਉਹ ਅਸੀਂ ਹੱਲ ਕਰ ਦਈਏ, ਕਿਉਂਕਿ ਮਾਨ ਸਾਹਿਬ ਨੇ ਸਾਨੂੰ ਇਹ ਵੀ ਨਿਰਦੇਸ਼ ਦਿੱਤੇ ਆ ਕਿ ਜਦੋਂ NRI ਆਉਂਦਾ ਤੇ ਉਹਨਾਂ ਦੀ ਟਿਕਟ ਚੈੱਕ ਕਰਨੀ ਆ ਵੀ ਉਹਨਾਂ ਨੇ ਕਦੋਂ ਵਾਪਸ ਜਾਣਾ, ਵਾਪਸ ਜਾਣ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਉਹਨਾਂ ਦਾ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ। ਸੋ ਅਸੀਂ ਸਾਰੇ ਜਿੰਨੇ ਜ਼ਿਲ੍ਹੇ ਸੀ ਅੱਜ, ਸਾਰਿਆਂ ਦੇ SSP, SP, DC, ADC, SDM, DRO, ਸਾਰੇ ਅਫਸਰ ਸੀਗੇ ਸੰਬੰਧਿਤ ਜ਼ਿਲ੍ਹਿਆਂ ਦੇ, ਸਭ ਨੂੰ ਮਤਲਬ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਅੱਜ ਜਿੰਨੀਆਂ ਸਮੱਸਿਆਵਾਂ ਆਈਆਂ, ਇਹਨਾਂ ਦਾ ਹੱਲ ਜਿਹੜਾ ਉਹ ਕੀਤਾ ਜਾਵੇ। ਸੋ ਮੈਂ ਤੁਹਾਡੇ ਰਾਹੀਂ ਦੁਨੀਆ ਭਰ ਵਿੱਚ ਵਸਦੇ NRI ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਤੁਹਾਡੀਆਂ ਜਿੱਥੇ ਸ਼ਿਕਾਇਤਾਂ ਨੇ, ਤੁਹਾਡੇ ਜਿਹੜੇ ਮਸਲੇ ਆ, ਇਹਨਾਂ ਨੂੰ ਲਗਾਤਾਰ ਹੱਲ ਕਰ ਰਹੀ ਹੈ। ਔਰ ਨਾਲ ਤੁਹਾਨੂੰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜਿੱਥੇ ਤੁਹਾਡੀ ਪ੍ਰਾਪਰਟੀ ਜਾਇਦਾਦਾਂ ਦੀ ਰਾਖੀ ਕਰਨੀ ਆ, ਕੋਈ ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਉੱਥੇ ਤੁਹਾਡੀ ਜਾਨ ਮਾਲ ਦੀ ਤੁਹਾਡੀ ਸੁਰੱਖਿਆ ਵੀ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਪਹਿਲਾ ਫਰਜ਼ ਹੈ। ਸੋ ਪੂਰੇ ਦੁਨੀਆ ਦੇ NRIਆਂ ਨੂੰ ਇਹ ਸੱਦਾ ਕਿ ਪੰਜਾਬ ਆਓ, ਪੰਜਾਬ ਤੁਹਾਡਾ। ਪੰਜਾਬ ਆ ਕੇ ਆਪਣੇ ਪਿੰਡਾਂ ਦੀ, ਆਪਣੇ ਕਸਬਿਆਂ ਦੀ, ਜਿਹੜਾ ਕੋਈ ਵੱਡਾ ਭਰਾ ਆ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲਾ ਸਕਦਾ, ਉਹ ਵੀ ਆ ਕੇ ਲਾਵੇ। ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਤੌਰ ਤੇ ਮਦਦ ਕਰਨ ਲਈ ਮਾਨ ਸਾਹਿਬ ਦੀ ਸਰਕਾਰ ਜਿਹੜੀ ਉਹ ਤਿਆਰ ਹੈ। ਸੋ ਅੱਜ 89 ਕੇਸ ਜਿਹੜੇ ਆ ਉਹ ਆਏ ਆ। ਸੋ ਹੁਣ ਅਸੀਂ ਇਹਨਾਂ ਕੇਸਾਂ ਦਾ ਸਾਰਿਆਂ ਦਾ ਰਿਵਿਊ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰੇ ਕੇਸ ਜਿਹੜੇ ਚਾਰ ਮਿਲਨੀਆਂ ਦੇ ਵਿੱਚ ਆਏ ਆ, ਇਹ ਸਾਰੇ ਕੇਸ ਜਿਹੜੇ ਆ ਅਸੀਂ ਮਾਰਚ ਮਹੀਨੇ ਦੇ ਵਿੱਚ ਵਿੱਚ ਜੇ ਮਤਲਬ ਕੋਰਟਾਂ 'ਚ ਜਿਹੜੇ ਨਾ ਹੋਏ, ਜਿਹੜੇ ਕੋਰਟਾਂ ਤੋਂ ਬਿਨਾਂ ਹੋਏ, ਜੇ ਕੋਈ ਕੋਰਟ ਵਾਲਾ ਹੋਇਆ ਉੱਤੇ ਟਾਈਮ ਲੱਗੂਗਾ, ਪਰ ਕੋਰਟਾਂ ਤੋਂ ਬਿਨਾਂ ਵਾਲੇ ਕੇਸ ਜਿਹੜੇ ਆ ਅਸੀਂ ਮਾਰਚ ਦੇ ਵਿੱਚ ਸਾਰੇ ਜਿਹੜੇ ਹੱਲ ਕਰਦੇ। NRI ਭਰਾਵਾਂ ਦਾ ਇੱਕ ਗਿਲਾ ਸੀਗਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ, ਅਕਾਲੀ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ NRIਆਂ ਦੇ ਨਾਲ ਰਾਬਤਾ ਸਹੀ ਨਹੀਂ ਰੱਖਿਆ, NRIਆਂ ਦੇ ਮਸਲੇ ਹੱਲ ਨਹੀਂ ਕੀਤੇ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਬਣੀ ਆ 22 ਤੋਂ, ਇਹ 19 ਮਾਰਚ ਨੂੰ ਸਾਡੀ ਕੈਬਨਿਟ ਬਣੀ ਨੂੰ 2 ਸਾਲ ਹੋ ਜਾਣਗੇ, ਸਾਡੇ ਟਾਈਮ ਦੇ ਵਿੱਚ ਕੋਈ ਇਦਾਂ ਦੀ ਨੌਬਤ ਨਹੀਂ ਆਈ, ਅਸੀਂ ਨਹੀਂ ਆਉਣ ਦਿੱਤੀ। ਜੇ ਕੋਈ ਆਇਆ ਵੀ ਹੈ ਭੈਣ ਭਰਾ, ਅੱਜ ਵੀ ਦੋ ਤਿੰਨ ਕੇਸ ਸੀਗੇ ਜਿਹੜੇ ਕਹਿੰਦੇ ਕਿ ਤੁਸੀਂ ਪ੍ਰਾਪਰਟੀ ਲੈ ਲਓ। ਕਈ ਬੰਦੇ ਆਉਂਦੇ ਸਾਡੇ ਕੋਲ ਕਿ ਸਰਕਾਰ ਲੈ ਲੇ ਜੀ, ਸਕੂਲ ਬਣਾ ਲੇ, ਕਾਲਜ ਬਣਾ ਲੇ, ਹਸਪਤਾਲ ਬਣਾ ਲੇ। ਪਰ ਹੁਣ ਇਦਾਂ ਦੀ ਪ੍ਰੋਬਲਮ ਨਹੀਂ ਆਊਗੀ। ਪਹਿਲਾਂ ਆਈ ਆ, ਖਾਸ ਤੌਰ ਤੇ ਦੁਆਬੇ ਦੇ ਵਿੱਚ, ਜਲੰਧਰ ਹੁਸ਼ਿਆਰਪੁਰ ਦੇ ਵਿੱਚ ਇਹ ਪ੍ਰੋਬਲਮ ਸੀਗੀ ਕਿ ਕੁਝ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚਤੀਆਂ, ਪਰ ਹੁਣ ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਪਿਛਲੇ 2 ਸਾਲ ਤੋਂ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਸਾਰੇ NRI ਆਪਣੇ ਆਪ ਨੂੰ ਸੁਰੱਖਿਅਤ ਸਮਝਦੇ ਆ, ਆਪਣੀਆਂ ਪ੍ਰਾਪਰਟੀਆਂ ਨੂੰ ਸੁਰੱਖਿਅਤ ਸਮਝਦੇ ਆ। ਔਰ ਅਸੀਂ ਇਕੱਲੀਆਂ ਮਿਲਨੀਆਂ ਨਹੀਂ ਕਿ ਅੱਜ ਹੀ ਲੋਕ ਮਤਲਬ ਚਾਰ ਮਿਲਨੀਆਂ ਹੋ ਗਿਆ ਤੇ ਕੰਮ ਖਤਮ ਹੋ ਗਿਆ। ਮੇਰੀ ਡਿਊਟੀ 24 ਘੰਟੇ ਇੱਦਾਂ, ਮਾਨ ਸਾਹਿਬ ਖੁਦ ਵੀ ਮਿਲਦੇ ਆ NRIਆਂ ਨੂੰ, ਮੈਂ ਆਪਣੇ ਘਰ ਵੀ ਮਿਲਦਾ, ਆਪਣੇ ਦਫ਼ਤਰ 'ਚ ਵੀ ਮਿਲਦਾ, ਜਦੋਂ ਵੀ ਕਿਸੇ ਦਾ ਮਸਲਾ ਆਉਂਦਾ। ਇਹ ਤੇ ਉਹ ਨੇ ਜਿਹੜੇ NRI ਮਿਲਨੀ 'ਚ ਕੇਸ ਆਏ, ਰੂਟੀਨ 'ਚ ਵੀ ਰੋਜ਼ 8-10 ਕੇਸ ਜਿਹੜੇ ਮੇਰੇ ਕੋਲ ਆਉਂਦੇ ਆ, ਜਿਹੜਾ ਅਸੀਂ ਨਿਪਟਾਰਾ ਕਰਦੇ। ਇਸ ਕਰਕੇ ਹੁਣ ਮਤਲਬ NRI ਲੋਕਾਂ ਦੇ, ਮੈਂ ਤੁਹਾਨੂੰ ਉਲਟ ਦੱਸਦਾ ਕਿ ਜਿਹੜੀ ਰਿਵਰਸ ਇਮੀਗ੍ਰੇਸ਼ਨ ਮਾਨ ਸਾਹਿਬ ਦਾ ਜਿਹੜਾ ਨਾਅਰਾ ਸੀਗਾ, ਉਹਦੇ ਤਹਿਤ ਬਹੁਤ ਸਾਰੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਮਤਲਬ ਜਿਹੜਾ ਇੰਡੀਆ ਦੇ ਵਿੱਚ ਪੜ੍ਹਨੇ ਪਾਇਆ ਤੇ ਸਾਰੇ ਲੋਕ ਛੋਟੇ ਛੋਟੇ ਕੰਮ ਜਿਹੜੇ ਦੇਖ ਰਹੇ ਆ ਕਿ ਅਸੀਂ ਹੁਣ ਪੰਜਾਬ ਦੇ ਵਿੱਚ ਆ ਕੇ ਆਪਣੇ ਬੱਚੇ ਵੀ ਪੜ੍ਹਾਈਏ ਤੇ ਦੁਬਾਰਾ ਜਿਹੜੀ ਇੱਥੇ ਇਨਵੈਸਟਮੈਂਟ ਵੀ ਕਰੀਏ।
ਸਰ, ਜਿਹੜੀ ਇੱਕ ਜਿਵੇਂ ਦਫ਼ਤਰੀ ਪ੍ਰਕਿਰਿਆ ਮਾਲ ਵਿਭਾਗ ਦੀ, ਕੀ ਉਹਨੂੰ ਵੀ ਸੁਖਾਲਾ ਬਣਾਇਆ ਜਾਵੇਗਾ ਆਉਣ ਵਾਲੇ ਟਾਈਮ ਦੇ
ਦਾ ਉਹ ਬਿਲਕੁਲ ਬਣ ਜੂ। ਉਹ ਤਾਂ CM ਸਾਹਿਬ ਨੇ ਤੈਅ ਕੀਤਾ, ਉਹ ਇਕੱਲਾ NRIਆਂ ਲਈ ਨਹੀਂ, ਪੂਰੇ ਪੰਜਾਬ ਦੇ ਲੋਕਾਂ ਲਈ ਅਸੀਂ ਉਹਨੂੰ ਸਰਲ ਕਰ ਰਹੇ ਹਾਂ ਕਿ ਸੌਖੇ ਢੰਗ ਨਾਲ। ਖਾਸ ਤੌਰ ਤੇ ਕੀ ਹੈ ਕਿ ਜਦੋਂ NRI ਆਉਂਦਾ, ਉਹਦੇ ਕੋਲ ਮਹੀਨਾ ਡੇਢ ਮਹੀਨਾ ਟਾਈਮ ਹੁੰਦਾ, ਉਹ ਕਦੀ ਨੰਬਰਦਾਰ ਕੋਲ ਜਾਂਦਾ, ਕਦੀ ਪਟਵਾਰੀ ਕੋਲ ਜਾਂਦਾ, ਫਿਰ ਗਰਦੌਰ ਕੋਲ, ਫਿਰ ਤਹਿਸੀਲੇ ਜਾਂਦੇ, SDM ਕੋਲ ਜਾਂਦੇ ਆ। ਤੇ ਅਸੀਂ ਉਹਨੂੰ ਸਰਲ ਕਰ ਰਹੇ ਹਾਂ ਕਿ ਇੱਕ ਥਾਂ ਤੇ ਹੀ ਮਤਲਬ NRI ਭਰਾਵਾਂ ਦਾ ਜਿਹੜਾ ਮਸਲਾ ਉਹ ਹੱਲ ਹੋ ਜੇ। ਉਹਨੂੰ ਇਸ ਢੰਗ ਨਾਲ ਕਰ ਰਹੇ ਹਾਂ ਕਿ ਟਾਈਮ ਨਾ ਵੇਸਟ ਹੋਵੇ।
ਬਿਲਕੁਲ, ਸਾਡੇ ਜਿਹੜੇ NRI ਭਰਾ ਸਾਡੇ, ਜਿਹੜੇ ਆਪਣੀਆਂ ਮਜਬੂਰੀਆਂ ਦੇ ਕਰਕੇ ਆਪਣੀ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਚਲੇ ਗਏ ਨੇ, ਸੋ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਦੇ ਜਿਹੜੇ ਮਸਲੇ ਨੇ, ਪਰਿਵਾਰਕ ਜਿਹੜੇ ਝਗੜੇ ਨੇ, ਉਹਨਾਂ ਦਾ ਜਿਹੜਾ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਰਹਿੰਦੀਆਂ ਸੀ। ਸੋ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ NRI ਸੰਮੇਲਨ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸ਼ੁਰੂ ਕੀਤਾ ਗਿਆ। ਸੋ ਉਸੇ ਸਿਲਸਿਲੇ ਦੇ ਵਿੱਚ ਅੱਜ ਜਿਹੜਾ ਉਹ ਲੜੀਵਾਰ ਅੱਜ ਧੂਰੀ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਕੀਤਾ ਜਾ ਰਿਹਾ। ਸੋ ਅੱਜ ਜਿਹੜੇ NRIs ਨੇ ਉਹ ਆਪਣੀਆਂ ਸ਼ਿਕਾਇਤਾਂ ਨੂੰ ਲੈ ਕੇ, ਆਪਣੇ ਜਿਹੜੇ ਮਸਲੇ ਲੈ ਕੇ ਉਹ ਅੱਜ ਇਸ ਦੇ ਵਿੱਚ ਆਏ ਨੇ। ਸੋ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ kuldeepsinghdhaliwal ਸਾਹਿਬ ਉਹ ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਜਿਹੜੇ NRI ਭਰਾ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਜਿਹੜੀਆਂ ਕੋਈ ਵੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਲਈ ਜਿਹੜੇ ਅਫਸਰ ਅਧਿਕਾਰੀ ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਜਿਹੜਾ
ਕਿੰਨਾ ਕੁ ਫਾਇਦਾ ਹੋਊਗਾ ਭੈਣੇ ਇਹਨਾਂ ਜਿਹੜੇ NRI ਨੇ?
ਦੇਖੋ, ਸਾਡੀ ਜਿਹੜੀ ਕੋਸ਼ਿਸ਼ ਆ ਕਿ ਅਸੀਂ ਜਿਹੜੀ ਸਰਕਾਰ ਹੈ, ਅਸੀਂ ਉਹ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਲੋਕ ਨੇ ਜਿਹੜੇ ਵੋਟ ਪਾਉਣ ਦੇ ਲਈ ਚੱਲ ਕੇ ਜਾਂਦੇ ਆ ਤੇ ਜਿਹੜੇ ਲੀਡਰ ਨੇ ਉਹ ਵੋਟਾਂ ਲੈਣ ਦੇ ਲਈ ਜਾਂਦੇ ਆ ਚੱਲ ਕੇ ਆਪ, ਤਾਂ ਸਰਕਾਰ ਆ ਜਿਹੜੀ ਉਹ ਵੀ ਲੋਕਾਂ ਦੇ ਵਿੱਚ ਜਾ ਕੇ ਚੱਲੂਗੀ। ਤੇ ਜਿਸ ਦੇ ਤਹਿਤ ਤੁਸੀਂ ਦੇਖ ਰਹੇ ਹੋ ਪੂਰੇ ਪੰਜਾਬ ਦੇ ਵਿੱਚ ਆਪ ਸਰਕਾਰ ਆਪਦੇ ਦੁਆਰ ਜਿਹੜੇ ਲੜੀਵਾਰ ਕੈਂਪ ਜਿਹੜੇ ਪਿੰਡਾਂ 'ਚ ਵੀ ਲੱਗ ਰਹੇ ਨੇ। ਔਰ ਇਸੇ ਤਰ੍ਹਾਂ ਅੱਜ ਜਿਹੜੇ ਸਾਡੇ NRI ਨੇ ਜਿਹੜੇ ਉੱਥੋਂ ਬੈਠ ਕੇ ਪੰਜਾਬ ਦੀ ਚਿੰਤਾ ਕਰਦੇ ਨੇ, ਪੰਜਾਬ ਦੇ ਭਲੇ ਦੀ ਲਈ ਜਿਹੜਾ ਹਮੇਸ਼ਾ ਤਤਪਰ ਰਹਿੰਦੇ ਨੇ, ਸੋ ਅੱਜ ਉਹਨਾਂ ਦੀਆਂ ਮੁਸ਼ਕਲਾਂ ਦੇ ਲਈ ਇਹ ਜਿਹੜੇ ਕੈਂਪ ਨੇ ਉਹ ਬੜੇ ਜਿਹੜੇ ਕਾਰਗਰ ਸਾਬਤ ਹੋ ਰਹੇ ਨੇ। ਉਹਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਪਹਿਲੀ ਵਾਰ ਕੋਈ ਇੱਦਾਂ ਸਰਕਾਰ ਬੈਠ ਕੇ ਸੁਣ ਰਹੀ ਹੈ ਔਰ ਮੌਕੇ ਤੇ ਜਿਹੜੇ ਅਧਿਕਾਰੀ ਨੇ ਬੈਠ ਕੇ ਉਹਨਾਂ ਦਾ ਹੱਲ ਕਰ ਰਹੇ ਨੇ। ਜਿਹੜੀ ਕੋਈ ਮੁਸ਼ਕਲ ਰਹਿ ਜਾਂਦੀ ਹੈ ਤਾਂ ਉਹ ਜਿਹੜੀ ਸ਼ਿਕਾਇਤ ਸਾਡੇ ਕੋਲ ਪੋਰਟਲ ਤੇ ਆ ਜਾਂਦੀ ਹੈ ਤੇ ਉਹਨਾਂ ਦੇ ਉੱਤੇ ਲਗਾਤਾਰ ਜਿਹੜੇ ਕੰਮ ਹੋ ਰਹੇ ਨੇ।
ਲੋਕ ਸਭਾ ਚੋਣਾਂ ਨੇੜੇ ਆ ਰਹੇ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਆਮ ਆਦਮੀ ਪਾਰਟੀ?
ਦੇਖੋ, ਅਸੀਂ ਤਾਂ ਪਾਰਟੀ ਦੇ ਛੋਟੇ ਜਿਹੇ ਸਿਪਾਹੀ ਆ, ਸੋ ਤਿਆਰੀਆਂ ਪੂਰੀਆਂ ਨੇ ਔਰ ਲੋਕ ਨੇ ਜਿਹੜੇ ਇਹਦਾ ਫੈਸਲਾ ਕਰਨਗੇ। ਪਾਰਟੀ ਜਿੱਥੇ ਵੀ ਜਿਹੜੀ ਵੀ ਸੇਵਾ ਲਾਊਗੀ ਉਹਨੂੰ ਸੇਵਾ ਨੂੰ ਅਸੀਂ ਪੂਰੀ ਤਰ੍ਹਾਂ ਨਿਭਾਵਾਂਗੇ।
ਕੀ ਗੱਠਜੋੜ ਨਾਲ ਚੋਣ ਲੜੀ ਹੈ, ਕੋਈ ਇਕੱਲੇ ਚੋਣ ਲੜੋ?
ਇਹ ਮੇਰੇ ਅਧਿਕਾਰ 'ਚ ਨਹੀਂ ਆਉਂਦਾ ਇਹਦਾ ਜਵਾਬ ਦੇਣਾ। ਸੋ ਇਹ ਪਾਰਟੀ ਦੀ ਸਾਡੀ ਸੀਨੀਅਰ ਲੀਡਰਸ਼ਿਪ ਹੈਗੀ ਆ, ਉਹ ਇਹਦਾ ਜਿਹੜਾ ਜਵਾਬ ਜ਼ਿਆਦਾ ਬਿਹਤਰ ਦੇ ਸਕਦੇ।
ਅੱਜ ਦਾ ਇਹ ਮੇਰਾ ਖਿਆਲ ਤਾਂ ਇਤਿਹਾਸ ਵਿੱਚ ਪਹਿਲੀ ਵਾਰੀ ਹੋ ਰਿਹਾ ਜੀ ਇਸ ਤਰ੍ਹਾਂ NRI ਨੂੰ ਇਕੱਠੇ ਕਰਕੇ। ਭਗਵੰਤ ਮਾਨ ਜੀ ਨੇ ਬੜਾ ਵਧੀਆ ਕੰਮ ਕੀਤਾ। ਮੰਤਰੀ ਜੀ ਨੂੰ ਮੈਂ ਅੱਗੇ ਵੀ ਮਿਲਿਆ ਵਾਂ ਤਾਂ ਬੜਾ ਵਧੀਆ ਉਹਨਾਂ ਨੇ ਸਾਨੂੰ ਇਹ ਕੀਤਾ ਵਾ ਅਟੈਂਡ, ਬਹੁਤ ਵਧੀਆ, ਤੇ ਸਾਨੂੰ ਪੂਰੀ ਯਕੀਨ ਹੈ ਸਾਨੂੰ ਵੀ ਸਾਡਾ ਮਸਲਾ ਹੱਲ ਹੋ ਜਾਏਗਾ ਅੱਜ।
ਕਈਆਂ ਸਮੱਸਿਆ ਲੈ ਕੇ ਆਏ ਤੁਸੀਂ ਅੱਜ ਕੀ?
ਮੇਰਾ ਲੈਂਡ ਮੈਟਰ ਹੈ ਜੀ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅਗੇਂਸਟ, ਕਾਫੀ ਸਮੇਂ ਤੋਂ ਹੱਲ ਨਹੀਂ ਹੋ ਰਿਹਾ, ਪਰ ਮੰਤਰੀ ਜੀ ਦੇ ਉਪਰਾਲੇ ਨਾਲ 75% ਹੱਲ ਹੋ ਚੁੱਕਿਆ ਵਾ ਤੇ ਬਾਕੀ 25% ਅੱਜ ਹੋ ਜਾਏਗਾ ਜੀ।
ਮੇਰਾ ਨਾਮ ਵਰਿੰਦਰ ਸਿੰਘ ਹੈ, ਸਿੱਖਸ ਆਫ ਅਮਰੀਕਾ ਦਾ ਮੈਂ ਕੋਆਰਡੀਨੇਟਰ ਹਾਂ। ਇਸ ਟਾਈਮ ਵਾਸ਼ਿੰਗਟਨ DC ਤੋਂ ਅਸੀਂ ਇੱਥੇ ਅਮਰੀਕਾ ਤੋਂ ਪੂਰਾ ਡੈਲੀਗੇਸ਼ਨ ਆਇਆ ਹੋਇਆ। kuldeepsinghdhaliwal ਜੀ ਜੋ NRI ਸੰਮੇਲਨ ਰੱਖਿਆ ਹੈਗਾ, ਅਸੀਂ ਅੱਜ ਇੱਥੇ ਆਏ ਹਾਂ, ਇਕੱਠੇ ਹੋਏ ਹਾਂ ਸਾਰੇ NRIਆਂ ਦਾ ਕੋਈ ਵੀ ਮੁੱਦਾ ਹੋਵੇ ਉਹਨਾਂ ਦੇ ਬਾਰੇ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਕੋਈ ਸੁਲਝਾਉਣ ਵਾਸਤੇ। ਲੇਕਿਨ ਸਾਡੇ ਕੋਲ ਕੋਈ ਇਸ ਟਾਈਮ ਇੱਕ ਸਾਲ ਦੇ ਦੌਰਾਨ, ਮੈਂ ਹਰ ਸਾਲ ਆਉਂਦਾ, ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲਦਾ, ਇੱਕ ਸਾਲ ਦੇ ਵਿੱਚ ਸਾਨੂੰ ਕੋਈ ਵੀ ਇਦਾਂ ਦਾ ਮਸਲਾ, ਇਦਾਂ ਦਾ ਕੋਈ ਨਹੀਂ ਮਿਲਿਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਅਸੀਂ ਕੁਝ ਦੇ ਸਕੀਏ, ਫਾਈਲਾਂ ਦੇ ਸਕੀਏ। ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਨੂੰ ਬੁੱਕੇ ਦਿੱਤਾ ਤੇ ਉਹਨਾਂ ਨਾਲ ਮਿਲੇ ਹਾਂ ਅੱਜ ਅਸੀਂ।
ਕਿਵੇਂ ਲੱਗਦਾ ਹੈ ਮਤਲਬ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਇਹ ਉਪਰਾਲੇ ਕੀਤੇ ਜਾਂਦੇ ਨੇ?
ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਪੰਜਾਬੀਆਂ ਵਾਸਤੇ ਬਹੁਤ ਕੁਝ ਕਰਦੀ ਹੈ, ਕਿ ਜਿਹੜੇ ਅਸੀਂ ਦੇਸ਼ ਤੋਂ ਵਿਦੇਸ਼ ਗਏ ਆ ਉਹਨਾਂ ਵਾਸਤੇ ਇਹ ਪਹਿਲੀ ਵਾਰੀ ਇਦਾਂ ਦੇ ਸੈਮੀਨਾਰ ਹੋਏ ਨੇ। ਇਦਾਂ ਦੇ ਸੈਮੀਨਾਰ ਹੋਰ ਵੀ ਹੋਣੇ ਚਾਹੀਦੇ ਨੇ।
ਕੀ ਸੰਦੇਸ਼ ਦੇਵੋਗੇ NRI ਵੀਰਾਂ ਨੂੰ?
NRIਆਂ ਵੀਰਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਇੱਥੇ ਬੇਧੜਕ ਤੁਸੀਂ ਆਪਣਾ ਬਿਜ਼ਨਸ, ਕਾਰੋਬਾਰ, ਜ਼ਮੀਨ ਜਾਇਦਾਦ ਕਰ ਸਕਦੇ ਹੋ। ਆਮ ਆਦਮੀ ਪਾਰਟੀ ਤੁਹਾਡੀ ਰਾਖੀ ਵਾਸਤੇ ਤੇ ਦੇਸ਼ ਵਾਸਤੇ, ਰਾਖੀ ਤੇ ਰੱਖਿਆ ਵਾਸਤੇ ਬੈਠੀ ਹੋਈ ਹੈ।
ਸਰ, ਹਰਦਿਆਲ ਸਿੰਘ ਨਾਂ ਜੀ ਮੇਰਾ।
ਮਾਨ ਸਾਹਿਬ, ਅੱਜ ਮਿਲਣੀ ਸਭਾ ਰੋਕਿਆ NRI ਜੀ, ਤੁਸੀਂ ਆਏ ਹੋ, ਮਿਲ ਕੇ ਆਏ ਹੋ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਕੀ ਸਮੱਸਿਆ ਸੀ? ਕੀ ਸਮੱਸਿਆ ਤੁਹਾਡੀ ਹੱਲ?
ਸਮੱਸਿਆ ਸਾਡੀ ਮਕਾਨ ਦੀ ਤੀ ਜੀ, ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਹੱਲ ਕਰਾਂਗੇ।
ਕੀ ਨਾਮ ਬਾਬਾ ਜੀ?
ਅਜਾਇਬ ਸਿੰਘ।
ਕਿੱਥੋਂ ਆਏ ਹੋ?
ਅਗਰਵਾਲ, ਧੂਰੀ ਤੋਂ ਜੀ।
ਕੀ ਸਮੱਸਿਆ ਸੀ ਕਿ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ? ਕੀ ਸਮੱਸਿਆ ਸੀ ਤੁਹਾਡੀ? ਕੀ ਕਿਹਾ ਉਹਨਾਂ ਨੇ ਫਿਰ?
ਸਾਡੀ ਸਮੱਸਿਆ ਸੀ ਜੀ, ਸਾਡਾ ਮਕਾਨ ਦੱਬਿਆ ਹੋਇਆ, ਉਹ ਮਤਲਬ ਖਾਲੀ ਨਹੀਂ ਕਰ ਰਿਹਾ। ਮਕਾਨ ਖਾਲੀ ਕਰਾਉਣ ਦੀ ਸਮੱਸਿਆ ਲੈ ਕੇ ਆਏ ਹਾਂ। ਮਿਨਿਸਟਰ ਸਾਹਿਬ ਨੇ ਸਾਨੂੰ ਆਸ ਦਵਾਈ ਹੈ, ਸਾਨੂੰ ਆਸ ਹੈ ਵੀ ਉਹ ਸਾਡਾ ਮਸਲਾ ਹੱਲ ਕਰਾ ਦੇਣਗੇ।
ਕਿਹੋ ਜਿਹਾ ਉਪਰਾਲਾ ਲੱਗਦਾ ਸਰਕਾਰ ਦਾ ਇਹ?
ਚੰਗਾ ਲੱਗਦਾ ਜੀ, ਆਸ ਤਾਂ ਬਹੁਤ ਹੈ ਵੀ ਜ਼ਰੂਰ ਹੋਊਗਾ।
ਮੇਰਾ ਨਾਮ ਜੀ ਅਮਰਦੀਪ ਧਾਂਦਰਾ।
ਧਾਂਦਰਾ ਸਾਹਿਬ, ਪੁੱਛਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੇ ਇੱਕ NRI ਮਿਲਣੀ ਸਮਾਗਮ ਰੱਖਿਆ, ਕੀ ਕਹਿਣਾ ਇਸ ਬਾਰੇ? ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਊਗਾ NRI ਵੀਰਾਂ ਨੂੰ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਨੇ NRI ਭਰਾਵਾਂ ਨਾਲ ਬੜਾ ਪਿਆਰ ਕੀਤਾ ਤੇ NRI ਭਰਾਵਾਂ ਨੇ ਸਾਨੂੰ ਬੜਾ ਸਤਿਕਾਰ ਬਖਸ਼ਿਆ ਸੀ, ਸਾਡੀ ਸਰਕਾਰ ਬਣਾਉਣ ਦੇ ਵਿੱਚ ਪੂਰੀ ਮਦਦ ਕੀਤੀ ਸੀ। ਤੇ ਅੱਜ ਸਾਡੇ ਮੁੱਖ ਮਿਨਿਸਟਰ, NRI minister Kuldeep Dhaliwal ਸਾਹਿਬ NRIਆਂ ਨਾਲ ਮਿਲਣੀ ਕਰਨ ਆਏ ਨੇ ਤੇ ਉਹਨਾਂ ਦੇ ਦੁੱਖ ਸੁੱਖ ਸੁਣਨ ਆਏ ਨੇ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਇਹ ਮੇਲਾ ਲੱਗ ਰਿਹਾ, ਪਿੱਛੇ ਸੰਗਰੂਰ ਵੀ ਹੋ ਚੁੱਕਿਆ ਤੇ ਇਹਦਾ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ। ਕਈਆਂ ਦੀਆਂ ਤਕਸੀਮਾਂ ਖੜੀਆਂ ਨੇ, ਕਈਆਂ ਦੀਆਂ ਜ਼ਮੀਨਾਂ ਨਾਂ ਕਰਾਉਣੀਆਂ ਖੜੀਆਂ ਨੇ, ਉਹਨਾਂ ਦੇ ਬਜ਼ੁਰਗਾਂ ਦੇ ਨਾਮ ਨੇ, ਉਹਨਾਂ ਨੂੰ ਬੈਨੀਫਿਟ ਮਿਲ ਰਹੇ ਨੇ ਡੇ ਬਾਈ ਡੇ।
NRI ਵੀਰਾਂ ਨੂੰ ਕੀ ਮੈਸੇਜ ਲਾਉਂਗੇ ਤੁਸੀਂ?
NRI ਭਰਾਵਾਂ ਨੂੰ ਮੈਂ ਇੱਕੋ ਹੀ ਮੈਸੇਜ ਲਾਉਂਗਾ ਵੀ ਇਹੋ ਜਿਹੀ ਸਰਕਾਰ ਨਾ ਕਦੇ ਆਈ ਸੀ, ਨਾ ਕਦੇ ਆਉਣੀ ਆ। ਇੱਕ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਤੁਹਾਡੇ ਦੁੱਖ ਸੁੱਖ ਫੋਲਦੇ ਨੇ ਤੇ ਤੁਹਾਡੇ ਸੁਣਦੇ ਨੇ। ਕਿੱਥੇ ਤੁਸੀਂ ਪੰਜਾਬ ਤੋਂ ਦੂਰ ਹੋ ਗਏ ਸੀ ਤੇ ਪੰਜਾਬ ਦੇ ਵਿੱਚ ਅੱਜ ਤੁਸੀਂ ਖੁਸ਼ੀ ਨਾਲ ਆ ਕੇ ਇੱਥੇ ਬਸਣਾ ਚਾਹੁੰਦੇ ਹੋ।